ਦਿਨ ਸ਼ਾਮ ਨੂੰ ਮੈਂ ਮੱਝਾਂ ਵਾਲਿਆਂ ਦੇ ਘਰ ਜਾਂਦਾ ਤਾਂ ਨਾਲ ਮੇਰੀ ਮਾਤਾ ਆ, ਤਾਂ ਉਹ ਬੰਦਾ ਮੱਝਾਂ ਵਾਲਾ ਮੇਰੀ ਮਾਤਾ ਨੂੰ ਕੁਝ ਅਬਦ ਸ਼ਬਦ ਬੋਲਿਆ ਉਹਨੇ ਉਹਨਾਂ ਦੇ ਪੈਸੇ ਦੇਣੇ ਦੀ। ਤਾਂ ਉਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਮੈਂ ਉਹਨੂੰ ਸਰਦਾਰ ਨੂੰ ਪੁੱਛਿਆ ਕਿ ਤੇਰੇ ਕਿੰਨੇ ਕੁ ਪੈਸੇ ਦੇਣੇ ਆ? ਉਹ ਸਰਦਾਰ ਕਹਿੰਦਾ, ਤੂੰ ਦੇਂਗਾ ਪੈਸੇ? ਤਾਂ ਮੈਂ ਦਸ ਸਾਲ ਦਾ ਬੱਚਾ, ਉਹ ਕਹਿ ਰਿਹਾ ਵੀ ਹਾਂ, ਮੈਂ ਦੇਵਾਂਗਾ ਪੈਸੇ। ਹਲੇ ਕਿ ਉਹਨੂੰ ਪੈਸਿਆਂ ਦਾ ਪਤਾ ਨਹੀਂ ਵੀ ਕੀ ਹੁੰਦੇ ਪੈਸੇ। ਤਾਂ ਉਹ ਬੋਲਿਆ ਵੀ ਤਿੰਨ ਹਜ਼ਾਰ ਦੇਣਾ, ਦੇ ਦੇਗਾ? ਤਾਂ ਮੈਂ ਕਿਹਾ ਵੀ ਮੈਂ ਤੇਰੇ ਕੋਲ ਸਵੇਰੇ ਕੰਮ ਕਰਕੇ ਜਾਂਦਾ, ਤੁਸੀਂ ਸਾਨੂੰ ਕਿੰਨੇ ਪੈਸੇ ਦਿੰਦੇ ਆ? ਉਹ ਕਹਿੰਦਾ ਪੱਚੀ ਰੁਪਏ ਦਿੰਦੇ ਆ। ਮੈਂ ਕਿਹਾ ਮੈਂ ਅੱਜ ਤੋਂ ਬਾਅਦ ਤੇਰੇ ਘਰ ਰਵਾਂਗਾ, ਤੇਰਾ ਮੈਂ ਗੁਲਾਮ ਹੈ, ਤੇਰੀ ਮੱਝਾਂ ਚਰਾਵਾਂਗਾ, ਸਭ ਕੁਝ ਕਰਾਂਗਾ, ਤੂੰ ਅੱਜ ਤੋਂ ਬਾਅਦ ਸਾਨੂੰ ਸੌ ਰੁਪਏ ਦਿਆ ਕਰ। ਤਾਂ ਹੀ ਉਹਨੇ ਸਾਨੂੰ ਸੌ ਰੁਪਏ ਮਹੀਨੇ ਦੇ ਹਿਸਾਬ ਨਾਲ, ਤਾਂ ਮੇਰਾ ਇੱਕ ਸਾਲ ਦਾ ਬਣਦਾ ਬਾਰਾਂ ਸੌ ਰੁਪਇਆ। ਤਾਂ ਉਹ ਬੰਦਾ ਕਹਿੰਦਾ ਵੀ ਚਲੋ, ਫਿਰ ਉਹ ਬੰਦਾ ਮੁੱਕਰ ਗਿਆ ਉੱਥੇ, ਕਹਿੰਦਾ ਵੀ ਮੈਂ ਤਾਂ ਸਾਲ ਦਾ ਹਜ਼ਾਰ ਰੁਪਇਆ ਦਊਂਗਾ। ਮੈंने ਕਿਹਾ ਚਲੋ ਠੀਕ ਹੈ ਜੀ, ਸਾਲ ਦਾ ਹਜ਼ਾਰ ਰੁਪਇਆ ਦਿਓ ਅਤੇ ਮੈਨੂੰ ਤਿੰਨ ਸਾਲ ਦਾ ਐਡਵਾਂਸ ਦਿਓ। ਮੈਂ ਤਿੰਨ ਸਾਲ ਦਾ ਉਹਦਾ ਤਿੰਨ ਹਜ਼ਾਰ ਰੁਪਇਆ ਲਿਆ, ਉਸੀ ਟਾਈਮ ਉਹਦਾ ਦੇ ਤਿਆ। ਮੰਨ ਲਓ ਜੀ, ਅਤੇ ਮੈਂ ਆਪਣੀ ਮਾਂ ਨੂੰ ਕਿਹਾ, ਮਾਤਾ, ਤੇਰਾ ਕਰਜ਼ਾ ਉਤਰ ਗਿਆ ਅਤੇ ਤੂੰ ਜਾ ਆਪਣੇ ਘਰ, ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ। ਅਤੇ ਸਰ, ਮੈਂ ਉੱਥੇ ਤਿੰਨ ਸਾਲ ਗੁਜ਼ਾਰੇ ਪਹਿਲਾਂ ਤਾਂ ਮੱਝਾਂ ਵਾਲਿਆਂ ਦੇ ਗੋਹਾ ਚੱਕਣ 'ਚ। ਜਦੋਂ ਉਹ ਤਿੰਨ ਸਾਲ ਮੇਰੇ ਪੂਰੇ ਹੋਏ ਤਾਂ ਮੈਂ ਮੈਂ ਬੜਾ ਖੁਸ਼ ਤਾ ਕਿ ਮੈਂ ਤਿੰਨ ਸਾਲ ਹੋ ਗਏ, ਹੁਣ ਮੈਂ ਆਪਣੇ ਘਰ ਜਾਵਾਂਗਾ। ਤਾਂ ਉਹ ਬਾਈ ਵੀ ਮੈਨੂੰ ਬੋਲਿਆ, ਬੱਚਾ, ਅੱਜ ਤੇਰਾ ਲਾਸਟ ਦਿਨ ਹੈ। ਤਾਂ ਜੀ ਮੱਝਾਂ ਮੁੱਝਾਂ ਚਰਾ ਕੇ ਮੈਂ ਆਪਣੇ ਕੰਮ ਦਬਾ ਦਬ ਖਤਮ ਕਰ ਰਿਹਾ। ਜਦੋਂ ਮੈਂ ਦੁਪਹਿਰ ਨੂੰ ਘਰ ਪਹੁੰਚਦਾ ਮੱਝਾਂ ਲੈ ਕੇ, ਤਾਂ ਉਹ ਬੰਦਾ ਕੁਛ ਉਦਾਸ ਜਿਹਾ, ਉਹ ਮੱਝਾਂ ਵਾਲਾ। ਅਤੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਇਹਨੂੰ। ਚੱਲ ਮੈंने ਕਿਹਾ ਮੈਨੂੰ ਕੀ ਲੈਣਾ, ਮੈਂ ਤਾਂ ਘਰ ਜਾਣਾ ਸ਼ਾਮ ਨੂੰ। ਤਾਂ ਹੀ ਉਹਨੇ ਮੈਨੂੰ ਰੋਟੀ ਰੂਟੀ ਖਵਾਈ ਅਤੇ ਮੈਨੂੰ ਉਹ ਕਹਿ ਰਿਹਾ, ਕਹਿੰਦਾ ਬੱਚਿਆ, ਤੇਰਾ ਇੱਕ ਸਾਲ ਹੋਰ ਵੱਧ ਗਿਆ। ਮੈਂ ਕਿਹਾ, ਇੱਕ ਸਾਲ ਹੋਰ ਵੱਧ ਗਿਆ, ਉਹ ਕਿਵੇਂ? ਮੇਰੇ ਤਾਂ ਤਿੰਨ ਸਾਲ ਪੂਰੇ ਹੋ ਗਏ, ਤੁਸੀਂ ਅੱਜ ਕਿਹਾ ਦੀ। ਉਹ ਕਹਿੰਦਾ ਵੀ ਤੇਰੀ ਮਾਂ ਆਈ ਤੀ, ਵੀ ਉਹ ਇੱਕ ਸਾਲ ਦੇ ਪੈਸੇ ਫੇਰ ਲੈ ਗਈ। ਚਲੋ ਜੀ, ਮੈਂ ਕਿਹਾ ਵੀ ਮੈਂ ਬੜਾ ਉਦਾਸ ਹੋਇਆ ਵੀ ਯਾਰ, ਇੱਕ ਸਾਲ ਤਾਂ ਬਹੁਤ ਵੱਡਾ ਪਹਾੜ ਜਿੱਡਾ ਹੈ, ਵੀ ਮੈਂ ਤਾਂ ਇਹ ਬੜੀ ਮੁਸ਼ਕਲ ਨਾਲ ਗੁਜ਼ਾਰਿਆ। ਅਤੇ ਉੱਥੇ ਮੇਰੀ ਹਾਲਤ ਇੰਨੀ ਮਾੜੀ ਤੀ, ਮੇਰੇ ਨਾ ਗੋਹੇ 'ਚ ਪੈਰ ਗਲ ਜਾਂਦੇ ਤੀ ਅਤੇ ਨਾ ਮੇਰੇ ਕੋਲ ਕੱਪੜੇ ਹੁੰਦੇ ਸੀ। ਮੈਂ ਸਿਰਫ ਇੱਕ ਨਿੱਕਰ ਦੇ ਵਿੱਚ ਉੱਥੇ ਗੁਜ਼ਾਰਾ ਕਰਿਆ ਇੰਨੇ ਸਾਲ। ਫਿਰ ਉਸ ਤੋਂ ਬਾਅਦ ਕੀ ਹੋਇਆ, ਇੱਕ ਸਾਲ ਫੇਰ ਹੋ ਗਿਆ, ਫਿਰ ਉਹੀ ਰਿਪੀਟ ਹੋਇਆ ਮੇਰੇ ਨਾਲ। ਉਹ ਬੰਦਾ ਕਹਿ ਰਿਹਾ ਮੈਨੂੰ ਵੀ ਅੱਜ ਤੇਰਾ ਲਾਸਟ ਦਿਨ ਰਹਿ ਗਿਆ ਕੁੱਕੂ ਰਾਮ, ਅਤੇ ਸ਼ਾਮ ਨੂੰ ਤੂੰ ਆਪਣੇ ਘਰ ਚਲਾ ਜਾਈਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਦੁਪਹਿਰੇ ਮੱਝਾਂ ਚਰਾ ਕੇ ਦੁਬਾਰੇ ਵਾਪਸ ਆਉਂਦਾ ਅਤੇ ਉਹ ਮੈਨੂੰ ਕਹਿੰਦਾ ਤੇਰਾ ਇੱਕ ਸਾਲ ਫੇਰ ਵੱਧ ਗਿਆ, ਤੇਰੀ ਮਾਂ ਫੇਰ ਕਹਿੰਦਾ ਪੈਸੇ ਲੈ ਗਈ। ਤਾਂ ਜੀ ਐਂ ਕਰਦੇ ਕਰਦੇ ਮੇਰੇ ਪੰਜ ਸਾਲ ਉੱਥੇ ਨਿਕਲ ਗਏ। ਜਦੋਂ ਛੇਵੇਂ ਸਾਲ 'ਚ ਇਹ ਗੱਲ ਹੋਈ ਤਾਂ ਮੈਂ ਫਿਰ ਉਹ ਥੋੜ੍ਹਾ ਜਿਹਾ ਬੜਾ ਹੋ ਗਿਆ, ਵਿਰੋਧ ਕਰਨ ਲੱਗ ਗਿਆ, ਕਿਉਂਕਿ ਮੈਂ ਦੁਖੀ ਬਹੁਤ ਹੋ ਗਿਆ ਸੀ। ਫਿਰ ਮੈਂ ਉੱਥੇ ਕਿਹਾ ਵੀ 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 ਦੇਖੋ ਵੀ ਤੁਸੀਂ ਪੈਸੇ ਲੈਣੇ ਆ ਲਓ, ਪਰ ਮੈਂ ਹੁਣ ਨਹੀਂ ਕਰ ਸਕਦਾ ਉਰੇ ਕੰਮ, ਹੁਣ ਮੈਂ ਬੜਾ ਵੀ ਹੋ ਗਿਆ ਅਤੇ ਮੈਨੂੰ ਪੈਸੇ ਵੀ ਘੱਟ, ਕਿਉਂਕਿ ਮੈਨੂੰ ਲੱਗਦਾ ਸੀ ਵੀ ਉਹ ਮੈਨੂੰ ਸੌ ਰੁਪਇਆ ਮਹੀਨਾ ਦਿੰਦੇ ਸੀ, ਤਾਂ ਮੈਨੂੰ ਹੋਰ ਲੋਕ ਤਿੰਨ ਸੌ ਰੁਪਇਆ ਦੇਣ ਨੂੰ ਤਿਆਰ ਬੈਠੇ ਸੀ। ਅਤੇ ਮੈਂ ਆਪਣੀ ਮਾਂ ਨੂੰ ਇਹ ਨਹੀਂ ਮੈਂ ਦੁਖੀ ਹੁੰਦਾ ਸੀ ਕਿ ਮੇਰੀ ਮਾਂ ਪੈਸੇ ਲੈ ਗਈ, ਮੈਂ ਦੁਖੀ ਇਹ ਹੁੰਦਾ ਸੀ ਕਿ ਯਾਰ, ਮੇਰੀ ਮਾਂ ਹਜ਼ਾਰ ਰੁਪਇਆ ਲੈ ਗਈ, ਮੈਂ ਤਾਂ ਉਹਨੂੰ ਤਿੰਨ ਹਜ਼ਾਰ ਰੁਪਇਆ ਲੈ ਕੇ ਦੇਣਾ ਸੀ। ਮੈਂ ਇਹ ਇਹਦਾ ਕੰਮ ਛੱਡ ਕੇ ਮੈਂ ਉੱਥੇ ਲੱਗਦਾ ਜਿੱਥੇ ਮੈਨੂੰ ਤਿੰਨ ਸੌ ਰੁਪਇਆ ਮਿਲ ਰਿਹਾ, ਉੱਥੋਂ ਮੈਂ ਆਪਣੀ ਮਾਂ ਨੂੰ ਤਿੰਨ ਹਜ਼ਾਰ ਰੁਪਇਆ ਦੇਣਾ ਸੀ। ਦੁੱਖ ਹੁੰਦਾ ਸੀ ਯਾਰ, ਉਹ ਹਜ਼ਾਰ ਰੁਪਇਆ ਲੈ ਗਈ। ਤਾਂ ਇੱਦਾਂ ਦੇ ਹਾਲਾਤਾਂ 'ਚੋਂ ਮੈਂ ਨਿਕਲਿਆ।